ਬਾਰਿਸ਼ ਫੁੱਲ ਹੋ ਰਹੀ ਹੈ, ਵਧੀਆ ਮੌਸਮ ਹੈ ਇਹ। ਮੇਰੇ ਤੇ ਤਾਰਾਂ ਵਾਲਾ ਬੁਰਸ਼ ਫੇਰਨ ਵਾਲਾ ਹੋ ਗਿਆ, ਗਲੇ ਵਿੱਚ ਲੱਗਦਾ। ਖਾਧਾ ਵੀ ਨਹੀਂ ਕੁਛ, ਉਲਟ ਪੁਲਟ ਫਿਰ ਕਿਉਂ ਹੋ ਗਿਆ ਆ। ਆਪਾਂ ਮਤਲਬ ਬੰਦੇ ਬਹੁਤ ਅਮੀਰ ਬੰਦੇ ਆ ਆਪਾਂ ਆਪਾਂ ਬੈਟਰੀ ਬੂਟਰੀ ਕੱਢ ਕੇ ਆ ਮੀਂਹ 'ਚ ਭਿੱਜ ਰਹੀ ਹੈ। ਬਹੁਤ ਬੜਾ ਬੜੀ ਕਿਰਪਾ, ਬਾਹਲਾ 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 ਪੈਸਾ ਸਾਡੇ ਕੋਲ ਬਾਹਲਾ, ਕੋਈ ਪਰਵਾਹ ਨਹੀਂ ਜੱਟਾਂ ਨੂੰ। ਇਸ ਲਈ ਪਰਵਾਹ ਨਹੀਂ ਕਿਉਂਕਿ ਇਹ ਖਰਾਬ ਆ, ਅਦਰਵਾਈਜ਼ I am so ਕੰਜੂਸ, ਮੈਂ ਤੇ ਮਰ ਮਰ ਜਾਨੀ ਚੀਜ਼ਾਂ ਤੇ। ਤੇ ਮੀਂਹ ਫੁੱਲ ਪੈ ਰਿਹਾ ਹੈ ਤੇ ਬਾਹਰ ਤੁਹਾਨੂੰ ਸਿਰਫ ਵੈਦਰ ਵਿਖਾਉਣ ਲਈ ਆ ਗਈ ਬਾਹਰ ਮੈਂ। ਤੇ ਹੁਣ ਚੱਲ ਗਏ ਅੰਦਰ, ਵੇਖੀਏ ਕੰਮ ਕਾਰ ਕਰੀਏ ਕੋਈ। ਜੇ ਰਾਤੀ ਬਹੁਤ ਹੋਇਆ ਸੀ ਦੇ ਦੇ ਗੇੜਾ, ਦੇ ਦੇ ਗੇੜਾ, ਮੈਂ ਤੇ ਇਹਦੇ ਨਾਲ ਬਹੁਤ ਗੇੜੇ ਦਿੱਤੇ, ਪਰ ਆਪਣੇ ਕੋਲ ਤੇ ਇੰਨੀ ਵਾਹ ਨਾ ਰਹੀ ਫਿਰ, ਕਿਉਂਕਿ ਬਾਕੀ ਵੀ ਸਾਰਾ ਕੰਮ ਮੈਨੂੰ ਕਰਨਾ ਪੈ ਰਿਹਾ। ਪਰ ਹੁਣ ਇਹ ਗੇੜੇ ਮਾਤਾ ਜੀ ਨੇ ਪੂਰੇ ਕਰ ਦਿੱਤੇ ਆ, ਉਹਨਾਂ ਨੇ ਦੇ ਦੇ ਗੇੜਾ ਪੂਰਾ ਕਰਤਾ ਵਾ ਤੇ ਹੁਣ ਮੈਂ ਇਹਨੂੰ ਬਣਾਉਣ ਲੱਗੀ ਆ। ਰੱਖਣੀ ਪੂਣੀ ਫਿਰ। ਬੋਲੋ, ਭਾਂਡੇ ਕਿਉਂ ਮਾਂਜਦੇ ਜੇ? ਬੋਲੋ, ਭਾਂਡੇ ਕਿਉਂ ਮਾਂਜਦੇ ਜੇ? ਭਾਂਡੇ ਕਿਉਂ ਮਾਂਜਦੇ ਜੇ, ਸਮਝਾਓ।
ਬਸ ਤੇਰੀ ਵਜ੍ਹਾ ਕਰਕੇ।
ਮੇਰੀ? ਮੈਂ ਕੀ ਮੈਂ ਅੱਛਾ ਅੱਛਾ, ਤੇ ਪਾਣੀ ਕਿੰਨੀ ਵਾਰੀ ਦਿਹਾੜੀ ਚ ਪੀਂਦੇ ਜੋ ਬੰਦੇ ਦੇ ਪਿੱਛੇ ਲੱਗ ਕੇ ਪ੍ਰੋਡਕਟਾਂ ਵਾਲੇ ਦੇ?
ਆਧਾ ਕੰਮ ਕਰਤੀ, ਆਧਾ ਨਹੀਂ ਕਰਤੀ।
ਬੋਲੋ।
ਲੀਟਰ ਪਾਣੀ ਮੇਰਾ ਪੀਣਾ।
ਇੱਥੋਂ ਪੂਣੀ ਚੁੱਕ ਲਿਆ ਜੇ ਉੱਥੋਂ ਬਾਹਰ ਸੁੱਟੀ ਸੀ ਜਿਹੜੀ ਮੈਂ। ਇਹ ਰੋਜ਼ ਭਾਈ ਸਾਹਿਬ ਇਦਾਂ ਨਾ ਪੂਣੀ, ਮੈਂ ਸਾਰੀ ਹਿਸਟਰੀ ਬਾਅਦ 'ਚ ਦੱਸੂੰਗੀ ਵੀ ਕੀ ਸੀ। ਇੱਥੇ ਸੁੱਟ ਦਿੰਦੇ ਆ। ਵੇਖੋ, ਪੱਤੀ ਪਈ ਇਹਦੇ ਵਿੱਚ ਹੀ, ਸਾਰੀ ਪੱਤੀ ਖਿਲਰੀ ਹੋਈ ਹੈ। ਅੱਛਾ, ਤੁਸੀਂ ਹੁਣ ਦੱਸੋ ਵੀ ਇਹ ਕੀ ਪੀਂਦੇ ਪਏ ਜੇ ਪ੍ਰੋਡਕਟ? ਅੱਛਾ, ਆਹ ਜਿਹੜਾ ਗਲਾਸ, ਇਹ ਤਿੰਨ ਚਾਰ ਗਲਾਸ ਪੀਂਦੇ। ਤੇ ਮੈਂ ਜਦੋਂ ਚਾਹ ਬਣਾਉਣੀ ਆ ਤੇ ਮੈਂ ਤਸਲਾ ਨਹੀਂ ਸਾਫ਼ ਕਰਦੀ, ਮਤਲਬ ਉਸ ਟਾਈਮ ਮੇਰਾ ਨਹੀਂ ਜੀ ਕਰਦਾ, ਜੀ ਕਰਦਾ ਵੀ ਗਰਮ ਗਰਮ ਚਾਹ ਪੀਵਾਂ। ਇਹ ਭਾਈ ਸਾਹਿਬ ਪੱਤੀ ਸਮੇਤ ਹੀ ਜਿਹੜੀ ਪੂਣੀ ਹੈ ਨਾ, ਉਹ ਇੱਥੇ ਰੱਖ ਦਿੰਦੇ ਆ। ਤੇ ਮੈਂ ਰੋਜ਼ ਲੱਭਦੀ ਆ ਕਿ ਬਈ ਇਹ ਬੰਦਾ ਕਿਹੜਾ ਵਾ ਜਿਹੜਾ ਇਸ ਤਰ੍ਹਾਂ ਦੀ ਹਰਕਤ ਕਰ ਗਿਆ। ਇਹ ਅੱਜ ਰੰਗੇ ਹੱਥੀਂ ਫੜੇ ਗਏ। ਤੇ ਹੁਣ ਇਹ ਫੇਰ ਅੱਛਾ ਹੂੰ ਹੂੰ ਬਣਾ ਕੇ ਪ੍ਰੋਡਕਟ ਵਿਖਾਓ। ਫੇਰ ਮੈਨੂੰ ਚੜਿਆ ਗੁੱਸਾ, ਮੈਂ ਇਨਕੁਆਰੀ ਕੀਤੀ ਕਿ ਕੌਣ ਇਹਦੇ ਪਿੱਛੇ, ਕਹਿੰਦੇ ਮੈਂ ਆ। ਤੇ ਮੈਂ ਕਿਹਾ ਤੁਸੀਂ ਕਿਉਂ ਇਦਾਂ ਰੱਖਦੇ ਜੇ? ਕਹਿੰਦੇ ਤੈਨੂੰ ਨਾ ਸਬਕ ਸਿਖਾਉਣਾ ਮੈਂ, ਬਿਨ ਵਜ੍ਹਾ ਸਬਕ ਸਿਖਾਉਣਾ। ਮਤਲਬ ਇੱਕ ਬੰਦੇ ਦਾ ਮੂਡ ਹੁੰਦਾ ਕੰਮ ਕਰਨ ਦਾ, now I'm going to start to do work, but ਤੁਸੀਂ ਪਤਲੇ ਹੋਣਾ, this is your problem. ਹੁਣ ਕੀ ਘੋਲਣ ਲੱਗੇ ਹੋ? ਹੂੰ ਹੂੰ ਓਏ, ਚੱਕ ਲੋ, ਚੱਕ ਲੋ, ਚੱਕ ਲੋ। ਚਲੋ ਆਓ ਚੱਲੀਏ। ਅੱਜ ਨਾਲ ਨਾਲ ਤੁਹਾਡੀ ਅੱਜ ਸਾਰਾ ਦਿਨ ਤੁਹਾਨੂੰ ਮੈਂ ਰਿਕਾਰਡ ਕਰਨਾ। ਕਿੰਨੀ ਵਾਰੀ ਤੁਸੀਂ ਇਹ ਮੱਗ ਜਿਹਾ ਬੀਅਰ ਵਾਲਾ ਪੀਂਦੇ ਜੇ, ਪਤਾ ਨਹੀਂ ਇਹ ਕਿਹੜੇ ਪ੍ਰੋਡਕਟ ਨੂੰ ਪਤਲੇ ਹੋਣ ਵਾਲੇ ਆ, don't know. ਹੂੰ ਬਸ ਕਰੋ, ਕਿੰਨੇ ਕੁ ਖਾਣੇ ਨੇ, ਚੱਕੀ ਜਾਂਦੇ ਹੋ। ਤੇ ਮੀਂਹ ਕਿੰਨਾ ਕੁ ਪੈਂਦਾ ਪਿਆ?
ਯੈਸ।
ਮੀਂਹ ਕਿੰਨਾ ਕੁ ਪੈਂਦਾ ਪਿਆ?
ਮੀਂਹ ਕਾਫੀ।
ਓਕੇ, ਠੀਕ ਆ। ਆ ਇੱਕ ਕਹਾਵਤ ਹੈਗੀ ਨਾ, ਵਿਆਹ 'ਚ ਬੀ ਦਾ ਲੇਖਾ। ਇੱਕ ਤੇ ਮੈਨੂੰ ਕੰਮ ਪੈਂਦਾ ਪਿਆ ਇੰਨਾ ਨਾ, ਇੱਕ ਇੱਕ ਕਬੂਤਰ ਜਿਹੜੇ ਆ ਉਹ ਆ ਕੇ ਤੇ ਇੱਥੇ ਆਪਣੀ ਦੁਨੀਆ ਵਸਾਉਂਦੇ ਐ ਕਾਰਨਰ 'ਚ। ਤੇ ਇੱਥੇ ਆਪਾਂ ਵੈਸੇ ਨਾ ਇੱਟਾਂ ਰੱਖ ਦਿੰਦੇ ਹੁੰਦੇ ਆ ਕਿ ਮਤਲਬ ਇਹ ਨਾ ਆਉਣ। ਮੈਂ ਸੁਣਿਆ ਕਿ ਜਿਹੜੇ ਕਬੂਤਰ ਹੁੰਦੇ ਆ, ਮਤਲਬ ਉਹ ਚੰਗੇ ਨਹੀਂ ਹੁੰਦੇ ਹਨਾ ਘਰ ਵਿੱਚ। ਐ ਇਹਨਾਂ ਨੇ ਪਤਾ ਨਹੀਂ ਕਿੱਥੋਂ ਜੰਗਲਾਤ ਲਿਆ ਕੇ ਉਹਨੂੰ ਇੱਥੇ ਸੁੱਟਤਾ ਤੇ ਆਪ ਇਹ ਦੋਵੇਂ ਜਣੇ ਉੱਡ ਕੇ ਤੇ ਆਉ ਬਹਿ ਗਏ ਜੇ ਆਲੂ। ਵੇ ਵੀਰ, ਉਹ ਭਾਈ, ਪੁੱਤ, ਤੁਹਾਡੇ ਲਈ ਨਵਾਂ ਘਰ ਬਣਾ ਦਿੰਨੇ ਆ, ਬਹੁਤੀ ਗੱਲ ਆ, ਮੈਨੂੰ ਨਾ ਤੰਗ ਕਰੋ ਭਾਈ। ਮੇਰੇ ਕੋਲ ਇੰਨਾ ਟਾਈਮ ਨਹੀਂ ਆ ਕਿ ਮੈਂ ਪਲ ਪਲ ਤੁਹਾਡਾ ਇਸ ਤਰ੍ਹਾਂ ਕਰਾਂ, ਚੁੱਕਾਂ ਤੁਹਾਡਾ ਸਮਾਨ, ਫੇਰ ਤੁਹਾਨੂੰ ਬਾਹਰ ਛੱਡ ਕੇ ਆਵਾਂ। ਤੁਸੀਂ ਵੀਰ ਕਿਤੇ ਹੋਰ ਕਿਰਾਏ ਤੇ ਚਲ ਜਾਓ, ਜਾਣ ਦੋ ਗੁੱਸਾ, ਮੈਨੂੰ ਅੱਗੇ ਬੜੇ ਕੰਮ ਆ। ਹੈਲੋ ਵੀਰ, ਸੁਣ ਲਓ ਗੱਲ। ਲੈ ਦੱਸ, ਨਾਰਾਜ਼ ਹੋ ਗਏ, ਹੱਦ ਹੋ ਗਈ ਤੁਹਾਡੀ ਵਾਲੀ। ਜਾਂ ਤੇ ਵੀਰ ਇਹਨਾਂ ਨੂੰ ਮਤਲਬ ਆਪਣਾ ਚੁੱਕ ਕੇ ਤੇ ਫੇਰ ਲੈ ਜਾ ਕਰੋ। ਹੁਣ ਇਹ ਕੀ ਪੰਗੇ ਮੇਰੇ ਨਾਲ ਲੈਂਦੇ ਰਹਿੰਦੇ ਜੇ, ਦੱਸੋ ਆ ਕੀ ਕਰਾਂ ਮੈਂ, ਦੱਸੋ। ਦੁਬਾਰਾ ਸਾਫ਼ ਕਰਕੇ ਇਹਨੂੰ ਸਾਰੇ ਨੂੰ ਤੇ ਵਿੱਚ ਲਾਉਣ ਲੱਗੀ। ਕਿੰਨਾ ਮੈਂ ਫੇਰ ਸਾਰਾ ਕੁਝ ਵਿੱਚ ਰੱਖੂ। ਕੱਲ੍ਹ ਦਾ ਆਪਣਾ ਇਹ ਜਿਹੜਾ ਹੈਗਾ ਸੀ ਇਹ ਕੰਮ ਘਿਓ ਬਣਨ ਵਾਲਾ, ਇਹ ਅੱਧਾ ਰਹਿ ਗਿਆ ਸੀ। ਸਵੇਰੇ ਆਪਾਂ ਇਹਨੂੰ ਸਟਾਰਟ ਕੀਤਾ ਤੇ ਆਹ ਆਪਣੇ ਕੋਲ ਇੰਨਾ ਮੱਖਣ ਬਣ ਗਿਆ ਤੇ ਹੁਣ ਆਪਾਂ ਲੱਗੇ ਦੇਸੀ ਘਿਓ ਬਣਾਉਣ। ਤੇ ਕਹਾਵਤ ਇਹ ਯਾਦ ਆ ਰਹੀ ਹੈ ਵੀ ਆ ਹੁਣ ਇੰਨਾ ਮੱਖਣ ਆਪਣੇ ਕੋਲ ਬਣ ਗਿਆ, ਘਿਓ ਬਣ ਜਾਣਾ ਹੁਣ ਇਹਦਾ ਸਾਨੂੰ ਨੀਅਰ ਅਬਾਊਟ ਦੋ ਕਿਲੋ ਤੇ ਬਣ ਹੀ ਜਾਣਾ, ਡੇਢ। ਤੇ ਇਹ ਘਿਓ ਖਾ ਕੇ ਤੇ ਮੈਂ ਕਿਹਾ ਮੈਂ ਆਪਣੀ ਰੀਝ ਪੂਰੀ ਕਰ ਲਾਂ, ਕੀ ਫਲਾਣਿਆ ਘਿਓ ਖਾਂਦਾ ਫਲਾਣਾ ਮਰਿਆ। ਇਹ ਕਹਾਵਤ ਸੱਚੀ ਕਰਨੀ, ਮੁਰਦੇ ਦੇ ਮੂੰਹ ਨੂੰ ਘਿਓ ਤੇ ਬੜੇ ਲੋਕੀ ਲਾਉਂਦੇ ਆ, ਮਗਰੋਂ ਕੀ ਪਤਾ ਕਿਹਨੇ ਲਾਉਣਾ ਕਿ ਨਹੀਂ ਲਾਉਣਾ। ਮੁਰਦੇ ਜਦੋਂ ਬਣ ਜਾਣਾ ਤੇ ਆ ਜੀ ਦੇ ਜੀ ਮੇਰਾ ਤਾਂ ਘਿਓ ਖਾ ਕੇ ਨਾ ਸ਼ਹੀਦ ਹੋ ਜਾ ਮੈਂ। ਜੀ ਸ਼ਾਮ ਦਾ ਟਾਈਮ ਹੋ ਗਿਆ, ਲਾਈਟਸ ਔਨ ਹੋ ਗਈਆਂ ਨੇ। ਅੱਜ ਸਵੇਰ ਦੇ ਕੱਪੜੇ ਬਾਰ-ਬਾਰ ਪਾਏ ਲਾਂ ਤੇ ਫੇਰ ਸੁਕਾਏ, ਫੇਰ ਲਿਆਂਦੇ, ਫੇਰ ਅੰਦਰ। ਬਾਰਿਸ਼ ਨੇ ਬਹੁਤ ਪਰੇਸ਼ਾਨ ਕੀਤਾ। ਤੇ this is our room. So time ਹੋ ਗਿਆ ਏ। ਜਗਬੀਰ ਸਿੱਧੂ, ਕਿੰਨਾ ਟਾਈਮ ਹੋਇਆ ਜੀ? ਜੀ ਕਿੰਨਾ ਟਾਈਮ ਹੋਇਆ?
ਸਾਢੇ ਸੱਤ।
ਸਾਢੇ ਸੱਤ ਹੋ ਗਏ ਆ। ਫੁਲਕਾ ਬਣਾਵਾਂ?
ਬਣਾ।
ਓਕੇ, ਗੁੱਡ ਨਾਈਟ ਜੀ, ਮਿਲਦੇ ਆ ਨਿਊ ਵਲੌਗ ਵਿੱਚ। Thank you so much for watching ਔਰ ਕਮੈਂਟ ਐਂਡ ਲਾਈਕ ਜ਼ਰੂਰ ਕਰਿਆ ਕਰੋ।